ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਜਮਾਤ ਵਿੱਚ। ਮੈਂ Navneet Kaur ਹਾਜ਼ਰ ਹੋਈ ਹਾਂ ਤੁਹਾਡੇ ਲਈ ਚਿੱਠੀ ਪੱਤਰ ਲੈ ਕੇ। ਅੱਜ ਅਸੀਂ ਨੌਵੀਂ ਤੇ 10ਵੀਂ ਜਮਾਤ ਵਿੱਚ ਸ਼ਾਮਿਲ ਪੱਤਰਾਂ ਨੂੰ ਕਰਾਂਗੇ ਤੇ ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਇਹ ਪੱਤਰ ਲਿਖਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਇਹ ਪੱਤਰ ਜਾਂ ਚਿੱਠੀਆਂ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹੁੰਦੀਆਂ ਹਨ। ਬੇਟਾ, ਜੇ ਦੇਖਿਆ ਜਾਵੇ ਤਾਂ ਚਿੱਠੀ ਪੱਤਰ ਮੁੱਖ ਤੌਰ 'ਤੇ ਤਿੰਨ ਹਿੱਸਿਆਂ ਵਿੱਚ ਵੰਡੇ ਜਾ ਸਕਦੇ ਹਨ। ਨੰਬਰ 1 ਨਿੱਜੀ ਪੱਤਰ, ਨੰਬਰ 2 ਦਫ਼ਤਰੀ ਪੱਤਰ ਤੇ ਨੰਬਰ 3 ਵਪਾਰਕ ਪੱਤਰ। ਸਭ ਤੋਂ ਪਹਿਲੀ ਕਿਸਮ ਨੂੰ ਅਗਰ ਅਸੀਂ ਦੇਖਦੇ ਹਾਂ, ਨਿੱਜੀ ਪੱਤਰ, ਤਾਂ ਉਹ ਚਿੱਠੀ ਪੱਤਰ ਹੁੰਦੇ ਨੇ ਜਿਹੜੇ ਅਸੀਂ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਪਰਿਵਾਰਕ ਮੈਂਬਰਾਂ ਨੂੰ ਕਿਸੇ ਨਿੱਜੀ ਮਸਲਿਆਂ ਬਾਰੇ ਲਿਖਦੇ ਹਾਂ, ਉਹ ਨਿੱਜੀ ਪੱਤਰ ਅਖਵਾਉਂਦੇ ਹਨ। ਦਫ਼ਤਰੀ ਪੱਤਰ ਦੇ ਵਿੱਚ ਸਰਕਾਰੀ ਤੇ ਗੈਰ ਸਰਕਾਰੀ ਪੱਤਰ ਆ ਜਾਂਦੇ ਹਨ। ਉਹ ਪੱਤਰ ਜਿਹੜੇ ਸਰਕਾਰੀ ਜਾਂ ਗੈਰ ਸਰਕਾਰੀ ਦਫ਼ਤਰਾਂ ਲਈ ਲਿਖੇ ਜਾਣ, ਉਹਨਾਂ ਨੂੰ ਦਫ਼ਤਰੀ ਪੱਤਰ ਕਿਹਾ ਜਾਂਦਾ ਹੈ। ਇਹਨਾਂ ਪੱਤਰਾਂ ਰਾਹੀਂ ਅਸੀਂ ਕੋਈ ਬੇਨਤੀ, ਮੰਗ, ਸ਼ਿਕਾਇਤ, ਸਮੱਸਿਆ ਆਦਿ ਨੂੰ ਕਰਦੇ ਹਾਂ। ਜਿਹੜੇ ਨੰਬਰ 3 ਵਾਲੇ ਵਪਾਰਕ ਪੱਤਰ ਹਨ, ਇਹ ਉਹ ਪੱਤਰ ਹੁੰਦੇ ਹਨ ਜਿਹੜੇ ਅਸੀਂ ਵਪਾਰਕ ਅਦਾਰਿਆਂ ਨਾਲ ਜੁੜੇ ਵਿਅਕਤੀਆਂ ਨੂੰ ਵਪਾਰ ਦੇ ਲੈਣ ਦੇਣ ਜਾਂ ਵਪਾਰ ਦੇ ਕਿਸੇ ਵੀ ਸਬੰਧ ਵਿੱਚ ਲਿਖੇ ਜਾਂਦੇ ਹਨ। ਇਹਨਾਂ ਨੂੰ ਅਸੀਂ ਵਪਾਰਕ ਪੱਤਰ ਆਖਦੇ ਹਾਂ। ਆਓ ਬੱਚਿਓ, ਅੱਜ ਅਸੀਂ ਇੱਕ ਦਫ਼ਤਰੀ ਪੱਤਰ ਕਰਦੇ ਹਾਂ, ਸਕੂਲ ਮੁਖੀ ਨੂੰ ਸਕੂਲ ਦੀ ਲਾਇਬ੍ਰੇਰੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਬਿਨੈ ਪੱਤਰ। ਹਾਂਜੀ ਬੱਚੇ, ਪੱਤਰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਹਰ ਇੱਕ ਪੱਤਰ ਦੇ ਮੁੱਖ ਤਿੰਨ ਭਾਗ ਹੁੰਦੇ ਨੇ: ਆਰੰਭ ਭਾਗ, ਮੱਧ ਭਾਗ ਤੇ ਅੰਤਲਾ ਭਾਗ। ਇਹ ਸੇਵਾ ਵਿਖੇ ਤੋਂ ਲੈ ਕੇ ਵਿਸ਼ੇ ਤੱਕ ਜਿਹੜਾ ਹੈ, ਇਸ ਦਾ ਆਰੰਭ ਭਾਗ ਹੋਏਗਾ। ਸੇਵਾ ਵਿਖੇ ਮੁੱਖ ਅਧਿਆਪਕ ਜੀ ਕੌਮਾ ਸਰਕਾਰੀ ਹਾਈ ਸਕੂਲ ਕੌਮਾ ਪਿੰਡ ਡੰਡੀ। ਵਿਸ਼ਾ: ਲਾਇਬ੍ਰੇਰੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਸੰਬੰਧੀ ਡੰਡੀ। ਸ਼੍ਰੀਮਾਨ ਜੀ ਕੌਮਾ। ਬੇਟਾ, ਇੱਥੇ ਇੱਕ ਗੱਲ ਧਿਆਨ ਰੱਖਣੀ ਹੈ ਕਿ ਅਗਰ ਤੁਹਾਡਾ ਸਕੂਲ ਹਾਈ ਸਕੂਲ ਹੈ ਤੇ ਤੁਸੀਂ ਮੁੱਖ ਅਧਿਆਪਕ ਜੀ ਲਿਖੋਗੇ। ਅਗਰ ਤੁਹਾਡਾ ਸਕੂਲ ਸੀਨੀਅਰ ਸੈਕੰਡਰੀ ਹੈ ਤਾਂ ਤੁਸੀਂ ਪ੍ਰਿੰਸੀਪਲ ਸਾਹਿਬ ਜਾਂ ਪ੍ਰਿੰਸੀਪਲ ਸਾਹਿਬਾ ਲਿਖੋਗੇ ਤੇ ਸਰਕਾਰੀ ਹਾਈ ਸਕੂਲ ਦੀ ਜਗ੍ਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਿਖੋਗੇ।
ਇਸ ਤੋਂ ਅੱਗੇ ਜਿਹੜਾ ਹੈ, ਸ਼੍ਰੀਮਾਨ ਜੀ ਤੋਂ ਅੱਗੇ ਇਹਦਾ ਮੱਧ ਭਾਗ ਸ਼ੁਰੂ ਹੋ ਜਾਂਦਾ ਹੈ। ਸ਼੍ਰੀਮਾਨ ਜੀ, ਅਸੀਂ ਨੌਵੀਂ ਜਮਾਤ ਦੇ ਸਮੂਹ ਵਿਦਿਆਰਥੀ ਆਪ ਜੀ ਦਾ ਧਿਆਨ ਆਪਣੇ ਸਕੂਲ ਦੀ ਲਾਇਬ੍ਰੇਰੀ ਵੱਲ ਦਿਵਾਉਣਾ ਚਾਹੁੰਦੇ ਹਾਂ। ਆਪਣੇ ਸਕੂਲ ਦੀ ਲਾਇਬ੍ਰੇਰੀ ਹਮੇਸ਼ਾ ਬੰਦ ਰਹਿੰਦੀ ਹੈ। ਕੋਈ ਵੀ ਵਿਦਿਆਰਥੀ ਨੂੰ ਜਦੋਂ ਕਿਸੇ ਕਿਤਾਬ ਦੀ ਲੋੜ ਪੈਂਦੀ ਹੈ ਤਾਂ ਉਸਨੂੰ ਆਪਣੀ ਮਰਜ਼ੀ ਅਨੁਸਾਰ ਕਿਤਾਬ ਪ੍ਰਾਪਤ ਨਹੀਂ ਹੁੰਦੀ। ਵਿਦਿਆਰਥੀਆਂ ਦਾ ਕੋਈ ਵੀ ਪੀਰੀਅਡ ਲਾਇਬ੍ਰੇਰੀ ਵਿੱਚ ਨਹੀਂ ਲਗਾਇਆ ਜਾਂਦਾ। ਜੇਕਰ ਕੋਈ ਪੀਰੀਅਡ ਲਾਇਬ੍ਰੇਰੀ ਵਿੱਚ ਲੱਗਦਾ ਵੀ ਹੈ ਤਾਂ ਉੱਥੇ ਵਿਦਿਆਰਥੀ ਸਿਰਫ ਬੈਠ ਕੇ ਆ ਜਾਂਦੇ ਹਨ। ਸਾਰੀਆਂ ਕਿਤਾਬਾਂ ਅਲਮਾਰੀ ਵਿੱਚ ਰੱਖ ਕੇ ਜਿੰਦਾ ਲਗਾਇਆ ਗਿਆ ਹੈ। ਲਾਇਬ੍ਰੇਰੀ ਵਿੱਚ ਵਿਦਿਆਰਥੀਆਂ ਦੇ ਬੈਠਣ ਲਈ ਵੀ ਉਚਿਤ ਪ੍ਰਬੰਧ ਨਹੀਂ ਹੈ। ਵਿਦਿਆਰਥੀਆਂ ਨੂੰ ਥੱਲੇ ਦਰੀ 'ਤੇ ਹੀ ਬੈਠਣਾ ਪੈਂਦਾ ਹੈ। ਇਸ ਲਈ ਨੌਵੀਂ ਜਮਾਤ ਵੱਲੋਂ ਆਪ ਜੀ ਅੱਗੇ ਬੇਨਤੀ ਹੈ ਕਿ ਆਪਣੇ ਸਕੂਲ ਦੀ ਲਾਇਬ੍ਰੇਰੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਲੋੜ ਹੈ। ਲਾਇਬ੍ਰੇਰੀ ਵਿੱਚ ਘੱਟ ਤੋਂ ਘੱਟ 20 ਵਿਦਿਆਰਥੀਆਂ ਦੇ ਇੱਕੋ ਸਮੇਂ ਬੈਠ ਕੇ ਪੜ੍ਹਨ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਲਾਇਬ੍ਰੇਰੀ ਨੂੰ ਹਰ ਰੋਜ਼ ਸਮੇਂ ਸਿਰ ਖੋਲ੍ਹਿਆ ਜਾਣਾ ਚਾਹੀਦਾ ਹੈ ਤਾਂ ਕਿ ਜੇਕਰ ਕਿਸੇ ਵਿਦਿਆਰਥੀ ਨੂੰ ਕੋਈ ਕਿਤਾਬ ਦੀ ਜ਼ਰੂਰਤ ਹੋਵੇ ਤਾਂ ਉਹ ਬੇਝਿਜਕ ਕਿਤਾਬ ਪ੍ਰਾਪਤ ਕਰ ਸਕੇ। ਸਾਡੇ ਸਕੂਲ ਦੀ ਲਾਇਬ੍ਰੇਰੀ ਵਿੱਚ ਪ੍ਰੀਤਲੜੀ, ਪੰਖੜੀਆਂ, ਵਿਗਿਆਨਿਕ ਸੋਚ ਰਸਾਲਿਆਂ ਦੀ ਕੇਵਲ ਇੱਕ ਇੱਕ ਕਾਪੀ ਹੀ ਆਉਂਦੀ ਹੈ, ਜਿਸ ਕਰਕੇ ਵਿਦਿਆਰਥੀਆਂ ਨੂੰ ਪੜ੍ਹਨ ਵਿੱਚ ਮੁਸ਼ਕਿਲ ਆਉਂਦੀ ਹੈ। ਇਸ ਲਈ ਇਹਨਾਂ ਦੀਆਂ ਘੱਟ ਤੋਂ ਘੱਟ ਤਿੰਨ ਤਿੰਨ ਕਾਪੀਆਂ ਮੰਗਵਾਉਣ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਹੈ। ਪੰਜਾਬੀ ਅਖਬਾਰ ਦੇ ਨਾਲ ਨਾਲ ਅੰਗਰੇਜ਼ੀ ਅਖਬਾਰ ਵੀ ਲਗਾਉਣਾ ਚਾਹੀਦਾ ਹੈ। ਸਾਰੇ ਵਿਦਿਆਰਥੀਆਂ ਦਾ ਐਡਜਸਟਮੈਂਟ ਵਾਲਾ ਪੀਰੀਅਡ ਲਾਇਬ੍ਰੇਰੀ ਵਿੱਚ ਹੀ ਲੰਘਣਾ ਚਾਹੀਦਾ ਹੈ। ਲਾਇਬ੍ਰੇਰੀ ਦੀ ਕਿਸੇ ਵੀ ਅਲਮਾਰੀ ਨੂੰ ਜਿੰਦਾ ਨਹੀਂ ਲੱਗਿਆ ਹੋਣਾ ਚਾਹੀਦਾ ਤਾਂ ਕਿ ਹਰ ਵਿਦਿਆਰਥੀ ਆਪਣੀ ਮਰਜ਼ੀ ਨਾਲ ਕਿਤਾਬ ਦੀ ਚੋਣ ਕਰ ਸਕੇ। ਸਾਨੂੰ ਉਮੀਦ ਹੈ ਕਿ ਤੁਸੀਂ ਉਪਰੋਕਤ ਸਮੱਸਿਆਵਾਂ ਦਾ ਜਲਦੀ ਤੋਂ ਜਲਦੀ ਹੱਲ ਜ਼ਰੂਰ ਕਰੋਗੇ। ਧੰਨਵਾਦ ਸਹਿਤ। ਬੱਚੇ, ਇੱਥੇ ਮੱਧ ਭਾਗ ਖਤਮ ਹੋ ਜਾਂਦਾ ਹੈ ਤੇ ਅਸੀਂ ਅੱਗੇ ਅੰਤਲਾ ਭਾਗ ਲਿਖਾਂਗੇ। ਆਪ ਜੀ ਦੇ ਆਗਿਆਕਾਰ ਕੌਮਾ ਸਮੂਹ ਵਿਦਿਆਰਥੀ ਕੌਮਾ ਜਮਾਤ ਨੌਵੀਂ ਡੰਡੀ ਤੇ ਮਿਤੀ ਜਿਸ ਦਿਨ ਤੁਸੀਂ ਇਹ ਬਿਨੈ ਪੱਤਰ ਲਿਖਦੇ ਹੋ।
ਬੇਟਾ, ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ, ਕਿਉਂਕਿ ਇਹ ਸਾਰੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਅਸੀਂ ਇਕੱਠੀ ਬਿਨੈ ਪੱਤਰ ਲਿਖ ਰਹੇ ਹਾਂ ਤੇ ਸਮੂਹ ਵਿਦਿਆਰਥੀ ਆਏਗਾ, ਮਤਲਬ ਸਾਰੇ ਵਿਦਿਆਰਥੀਆਂ ਵੱਲੋਂ ਹੀ ਮੁੱਖ ਅਧਿਆਪਕ ਜੀ ਨੂੰ ਬੇਨਤੀ ਕਰ ਰਹੇ ਹਾਂ। ਇੱਥੇ ਇਹ ਵੀ ਧਿਆਨ ਰੱਖਣਾ ਹੈ ਅਸੀਂ ਕਿ ਪੱਤਰ ਦੇ ਤਿੰਨ ਭਾਗ ਜਿਹੜੇ ਹੁੰਦੇ ਨੇ, ਹਰ ਭਾਗ ਦੇ ਆਪਣੇ ਆਪਣੇ ਵੱਖਰੇ ਨੰਬਰ ਹੁੰਦੇ ਨੇ। ਸੋ ਪੱਤਰ ਲਿਖਣ ਸਮੇਂ ਤਿੰਨਾਂ ਭਾਗਾਂ ਨੂੰ ਪੂਰੇ ਵਧੀਆ ਢੰਗ ਦੇ ਨਾਲ ਤੇ ਸਹੀ ਰੂਪ ਵਿੱਚ ਲਿਖਣਾ ਬਹੁਤ ਜ਼ਰੂਰੀ ਹੈ। ਇਹਨਾਂ ਦੇ ਵਿੱਚ ਕੌਮਾ, ਡੰਡੀ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਇਹ ਗ੍ਰੈਮਰ ਦੀਆਂ ਗਲਤੀਆਂ ਜਿਹੜੀਆਂ ਹਨ, ਸਾਡੇ ਨੰਬਰਾਂ ਨੂੰ ਕਟਵਾ ਸਕਦੀਆਂ ਹਨ। ਸੋ ਬੇਟਾ ਜੀ, ਆਸ ਕਰਦੀ ਹਾਂ ਕਿ ਤੁਸੀਂ ਇਸ ਪੱਤਰ ਨੂੰ ਸਮਝਿਆ ਹੋਏਗਾ ਤੇ ਪੱਤਰ ਸਮਝ ਕੇ, ਪੜ੍ਹ ਕੇ, ਸੁਣ ਕੇ ਆਪ ਲਿਖਣ ਦੀ ਕੋਸ਼ਿਸ਼ ਕਰੋਗੇ। ਧੰਨਵਾਦ।